ਫਿਲੌਰ ਪੁਲਿਸ ਵੱਲੋਂ ਅੰਤਰਰਾਜੀ ਨਸ਼ਾ ਤਸਕਰੀ ਦਾ ਪਰਦਾਫਾਸ਼ ਕਰਦੇ ਹੋਏ 4 ਨਸ਼ਾ ਤਸਕਰ ਨੂੰ ਗ੍ਰਿਫਤਾਰ ਕਰਕੇ 2230 ਨਸ਼ੀਲੀਆਂ ਗੋਲੀਆਂ ਬਰਾਮਦ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਡੀਐਸਪੀ ਫਿਲੌਰ ਸਰਵਨ ਸਿੰਘ ਬੱਲ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਨਸ਼ਾ ਤਸਕਰਾਂ ਖਿਲਾਫ ਚਲਾਏ ਸਪੈਸ਼ਲ ਆਪਰੇਸ਼ਨ ਯੁੱਧ ਨਸ਼ਿਆਂ ਵਿਰੁੱਧ ਤਹਿਤ ਪ੍ਰਭਾਵਸ਼ਾਲੀ ਕਾਰਵਾਈ ਕਰਦੇ ਹੋਏ ਅੰਤਰਰਾਜੀ ਨਸ਼ਾ ਤਸਕਰੀ ਗਰੋਹ ਦੇ ਮੈਂਬਰ ਗੌਰਵ ਖੋਸਲਾ ਉਰਫ ਗਿੰਨੀ ਅਤੇ ਪ੍ਰਭਜੋਤ ਸਿੰਘ ਉਰਫ ਲਾਡੀ ਨੂੰ 103 ਪੱਤੇ ਵਾਲੀਆਂ ਨਸ਼ੀਲੀਆਂ ਗੋਲੀਆਂ ਮਾਰਕਾ ਬਰਾਮਦ ਕਰਕੇ ਮੁਕੱਦਮਾ ਦਰਜ ਕੀਤਾ ਗਿਆ ਹੈ। ਹੋਰ ਕੀ ਕਿਹਾ, ਆਓ ਸੁਣੋ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਵਿੰਦਰ ਸਿੰਘ ਵਿਰਕ ਜਲੰਧਰ ਦਿਹਾਤੀ ਜੀ ਵੱਲੋਂ ਮਾੜੇ ਅਨਸਰਾਂ ਤੇ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਦੇ ਤਹਿਤ ਸਾਡੇ ਜਿਹੜੇ ਇੰਸਪੈਕਟਰ ਸੰਜੀਵ ਕਪੂਰ ਤੇ ਉਸ ਦੀ ਪਾਰਟੀ ਵੱਲੋਂ 116 ਨੰਬਰ ਐਫਆਈਆਰ ਜਿਹੜੀ ਉਹ ਦਰਜ ਕੀਤੀ ਗਈ ਤੇ ਚਾਰ ਤਸਕਰ ਜਿਹੜੇ ਆ ਉਹਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ। ਮੈਂ ਇਹ ਜਿਹੜਾ ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਚੱਲ ਰਿਹਾ ਹੈਗਾ, ਇਸ ਨੂੰ ਬਹੁਤ ਵੱਡੀ ਸਫਲਤਾ ਮਿਲੀ ਹੈਗੀ ਆ ਫਿਲੌਰ ਪੁਲਿਸ ਨੂੰ। ਇਹਦੇ ਵਿੱਚ ਇਹ ਜਿਹੜੇ ਨਸ਼ਾ ਤਸਕਰ ਸੀ, ਇਹ ਸਹਾਰਨਪੁਰ ਨੂੰ ਬਿਲੋਂਗ ਕਰਦੇ ਸੀ। ਮੇਨ ਸਪਲਾਈ ਜਿਹੜੀ ਸੀ ਉਹ ਸਹਾਰਨਪੁਰ ਤੋਂ ਆਉਂਦੀ ਸੀ। ਇਹਦੇ ਚ ਅਸੀਂ ਕਮਰਸ਼ੀਅਲ ਰਿਕਵਰੀ ਜਿਹੜੀ ਆ 2000 ਤੇ 30 ਟੇਬਲੇਟ ਜਿਹੜੀਆਂ ਅਲਪਰਾਜ਼ੋਲਮ ਆ, ਉਹ ਅਸੀਂ ਜਿਹੜੀਆਂ ਨੇ ਉਹ ਬਰਾਮਦ ਕੀਤੀਆਂ ਨੇ। ਇਹਨਾਂ 'ਚ ਦੋ ਦੋਸ਼ੀ ਪਹਿਲਾਂ ਸਨ ਜਿਨ੍ਹਾਂ ਨੂੰ ਅਸੀਂ ਅਰੈਸਟ ਕੀਤਾ। ਉਸ ਤੋਂ ਬਾਅਦ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੇ ਆ ਉਹ ਚੈੱਕ ਕੀਤੇ ਗਏ ਤੇ ਜਿਹੜੇ ਉਹਨਾਂ ਦੇ ਬੈਕਵਰਡ ਲਿੰਕ ਜਿੱਥੋਂ ਨਸ਼ਾ ਆਉਂਦਾ ਸੀ, ਦੋ ਬੰਦੇ ਸਹਾਰਨਪੁਰ ਨੂੰ ਬਿਲੋਂਗ ਕਰਦੇ ਸਨ। ਇੱਕ ਸ਼ੋਹਬ ਸੀ ਜਿਹੜਾ ਮੇਨ ਦੋਸ਼ੀ ਹੈਗਾ, ਜਿਹੜਾ ਕਿ ਨਸ਼ਾ ਤਸਕਰੀ ਕਰਦਾ, ਜਿਹੜਾ ਕਿ ਇਹ ਸਹਾਰਨਪੁਰ ਨੂੰ ਬਿਲੋਂਗ ਕਰਦੇ ਨੇ, ਤੇ ਇੱਕ ਸੁਮਿਤ ਸੀ। ਇਹ ਦੋਨੋਂ ਦੋਸ਼ੀ ਅਸੀਂ ਜਿਹੜੇ ਆ ਉੱਥੋਂ ਸਹਾਰਨਪੁਰ ਤੋਂ ਗ੍ਰਿਫਤਾਰ ਕਰਕੇ ਤੇ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਤੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ। ਫਰਦਰ ਅਸੀਂ ਹੋਰ ਵੀ ਇਹਦੇ 'ਚ ਜਿਹੜੇ ਇਹਨਾਂ ਨਾਲ ਇੱਥੇ ਕਿੱਥੇ ਕਿੱਥੇ ਨਸ਼ਾ ਵੇਚਦੇ ਸਨ, ਉਹਨਾਂ ਬਾਰੇ ਅਸੀਂ ਕਲੀਅਰ ਕਰਾਂਗੇ। ਇੱਥੇ ਮੈਂ
ਸਰ, ਲੋਕਲ ਬੰਦੇ ਪਕੜੇ ਗਏ, ਉਹਨਾਂ ਦੀ ਕੀ ਡਿਟੇਲ ਹੈ?
ਜਿਹੜੇ ਦੋ ਲੋਕਲ ਬੰਦੇ ਫੜੇ ਗਏ ਸੀ ਪਹਿਲਾਂ ਦੇ ਵਿੱਚ, ਇੱਕ ਗੌਰਵ ਸੀ ਤੇ ਇੱਕ ਪ੍ਰਭਜੋਤ ਸਨ। ਇਹ ਦੋ ਬੰਦੇ ਅਸੀਂ ਪਹਿਲਾਂ ਫੜੇ ਸੀ। ਇਹਨਾਂ ਦੇ ਆਧਾਰ ਦੇ ਉੱਤੇ ਹੀ ਜਿਹੜੀ 116 ਨੰਬਰ ਐਫਆਈਆਰ ਐਨਡੀਪੀਐਸ ਐਕਟ ਦਰਜ ਕੀਤੀ ਸੀ, ਉਹਦੇ ਬੈਕਵਰਡ ਲਿੰਕ ਦੇ ਵਿੱਚ ਕੀਤਾ ਸੀ। ਤੇ ਇਹਦੇ ਜਿਹੜੇ ਮੈਂ ਦੱਸਣਾ ਚਾਹੁੰਦਾ, ਜਿਹੜੇ ਫਾਰਵਰਡ ਲਿੰਕ ਦੇ ਵਿੱਚ ਵੀ ਨੰਗਲ ਨੂੰ ਇੱਕ ਬਿਲੋਂਗ ਕਰਦਾ ਹੈਗਾ ਸੁਰਜੀਤ ਸਿੰਘ ਸਨ ਆਫ ਕਰਨੈਲ ਸਿੰਘ, ਇਹ ਮੇਨ ਦੋਸ਼ੀ ਹੈਗਾ। ਇਹ ਹਜੇ ਮਫਰੂਰ ਆ, ਭਗੌੜਾ, ਇਹਨੂੰ ਹੀ ਜਲਦ ਅਰੈਸਟ ਕਰ ਲਾਂਗੇ।
ਇਹ ਸਰ, ਇਹਨਾਂ ਦਾ ਇੱਥੇ ਲਿਆਉਣ ਦਾ ਕੀ ਸੀਗਾ ਸੋਰਸ? ਆਉਂਦਾ ਆਉਂਦਾ ਕਿੱਦਾਂ ਇਹ ਨਸ਼ਾ ਇੰਨੀ ਵੱਡੀ ਪੱਧਰ ਦੇ ਉੱਤੇ?
ਇਹ ਵੱਡੇ ਪੱਧਰ ਦੇ ਉੱਤੇ ਜਿਹੜਾ ਇਹ ਸ਼ੋਭ ਹੈ, ਇਹਦੇ ਤੇ ਐਫਆਈਆਰ ਆਲਰੇਡੀ ਇੱਕ ਦਰਜ ਸੀ। ਉਹਦੇ ਜਦੋਂ ਇਹ ਤਰੀਕ ਤੇ ਆਉਂਦਾ ਸੀ ਜਾਂ ਵਿੱਚ ਇੱਕ ਦੋ ਚੱਕਰ ਮਾਰ ਲੈਂਦਾ ਸੀ ਮਹੀਨੇ ਬਾਅਦ, ਤੇ ਕਾਫੀ ਮਾਤਰਾ ਦੇ ਵਿੱਚ ਉੱਥੋਂ ਸਹਾਰਨਪੁਰ ਤੋਂ ਜਿਹੜੇ ਦਵਾਈ, ਇਹ ਜਿਹੜੀ ਮੈਡੀਸਨ ਸੀ, ਇਹ ਲੈ ਕੇ ਆਉਂਦਾ ਸੀ ਤੇ ਇਹ ਅੱਗੇ ਜਿਹੜਾ ਸੀ ਉਹ ਇੱਥੇ ਵੰਡਦੇ ਸਨ।
ਸਰ, ਇਹ 'ਚ ਬੱਸ ਕੰਡਕਟਰ ਦਾ ਵੀ ਰੋਲ ਹੈ?
ਉਹਦਾ ਜਿਹੜਾ ਬੱਸ ਕੰਡਕਟਰ ਦਾ ਵੈਰੀਫਿਕੇਸ਼ਨ ਅਸੀਂ ਕਰ ਰਹੇ ਹੈਗੇ ਆ। ਉਸ ਤੋਂ ਬਾਅਦ ਹੀ ਉਹ ਦੌਰਾਨ ਰਿਮਾਂਡ ਹਾਸਲ ਕੀਤਾ ਗਿਆ। ਜੇ ਉਹਦਾ ਰੋਲ ਹੋਇਆ ਤੇ ਉਹਦੇ ਬਰਖਲਾਫ ਹੀ ਕਾਨੂੰਨ ਅਨੁਸਾਰ ਜਿਹੜੀ ਆ ਉਹ ਕਾਰਵਾਈ ਕੀਤੀ ਜਾਵੇ।